ਤਾਂ ਦੱਸਦੀ ਕਿ ਸਹਿਕਾਰਤਾ ਵਿਭਾਗ ਨੂੰ ਪੰਜਾਬ ਦੇ ਆਰਥਿਕ ਵਿਕਾਸ ਦੀ ਰੀੜ੍ਹ ਦੀ ਹੱਡੀ ਵਜੋਂ ਮਾਨਤਾ ਦਿੰਦੇ ਸੂਬੇ ਦੇ ਕਰ ਮੰਤਰੀ ਐਡਵੋਕੇਟ ਹਰਪਾਲ ਸਿੰਘ ਚੀਮਾ ਨੇ ਕਿਹਾ ਹੈ ਕਿ ਮੁੱਖ ਮੰਤਰੀ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਅਤੇ ਵਿਸ਼ੇਸ਼ ਤੌਰ ਤੇ ਵਿੱਤ ਵਿਭਾਗ ਸਹਿਕਾਰਤਾ ਲਹਿਰ ਨੂੰ ਮਜ਼ਬੂਤ ਕਰਨ ਅਤੇ ਇਸ ਦੀ ਪੂੰਜੀ ਦਾ ਵਿਸਥਾਰ ਕਰਨ ਦੇ ਲਈ ਤਿਆਰ ਸਹਿਕਾਰਤਾ ਵਿਭਾਗ ਨੂੰ ਪੂਰਾ ਸਮਰਥਨ ਪ੍ਰਦਾਨ ਕਰ ਰਿਹਾ ਹੈ। ਤਾਂ ਉੱਥੇ ਚੀਮਾ ਨੇ ਅੱਜ ਇੱਥੇ ਟੈਗੋਰ ਭਵਨ ਵਿਖੇ ਇਕਹੱਤਰਵੇਂ ਸਰਵ ਭਾਰਤੀ ਸਹਿਕਾਰਤਾ ਸਪਤਾਹ ਦੇ ਆਖਰੀ ਦਿਨ ਸੂਬਾ ਪੱਧਰੀ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਟਿੱਪਣੀਆਂ ਕੀਤੀਆਂ ਨੇ। ਤਾਂ ਸਮਾਗਮ ਦੌਰਾਨ ਮੰਤਰੀ ਚੀਮਾ ਨੇ ਸਹਿਕਾਰਤਾ ਵਿਭਾਗ ਦੇ ਵੱਲੋਂ ਤਿਆਰ ਕੀਤਾ ਵੈਬ ਪੋਰਟਲ ਫੁਲਕਾਰੀ ਵੀ ਲਾਂਚ ਕੀਤਾ ਹੈ, ਜਿਸ ਦਾ ਉਦੇਸ਼ ਸੂਬੇ ਭਰ ਦੀਆਂ ਮਹਿਲਾ ਕਾਰੀਗਰਾਂ ਦੇ ਵੱਲੋਂ ਤਿਆਰ ਕੀਤੇ ਗਏ ਉਤਪਾਦਾਂ ਦੀ ਵਿਸ਼ਵ ਪੱਧਰੀ ਵਿਕਰੀ ਪ੍ਰਦਾਨ ਕਰਨਾ ਹੈ। ਤਾਂ ਉੱਥੇ ਉਹਨਾਂ ਵੇਰਕਾ ਦੇ ਨਵੇਂ ਉਤਪਾਦਾਂ ਅਤੇ ਕਾਫੀ ਟੇਬਲ ਦਾ ਵੀ ਉਦਘਾਟਨ ਕੀਤਾ ਹੈ।
ਪੂਰੇ ਦੇਸ਼ ਦੇ ਅੰਦਰ ਜਿਹੜਾ ਭਾਰਤੀ ਸਹਿਕਾਰੀ ਹਫ਼ਤਾ ਮਨਾਇਆ ਜਾ ਰਿਹਾ ਸੀਗਾ, ਉਹਦਾ ਅੱਜ ਲਾਸਟ ਦਿਨ ਸੀਗਾ ਔਰ ਪੰਜਾਬ ਸਰਕਾਰ ਵੱਲੋਂ ਇਸ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਬਹੁਤ ਸਾਰੀਆਂ ਪ੍ਰਦਰਸ਼ਨੀਆਂ ਲਾਈਆਂ ਗਈਆਂ ਕਿ ਸਾਡੇ ਸੈਲਫ ਹੈਲਪ ਗਰੁੱਪ ਜਿਹੜੇ ਨੇ ਉਹ ਪੰਜਾਬ 'ਚ ਕਿਸ ਤਰ੍ਹਾਂ ਕੰਮ ਕਰ ਰਹੇ ਨੇ, ਕਿਸ ਤਰ੍ਹਾਂ ਸਾਡੀਆਂ ਮਾਵਾਂ ਭੈਣਾਂ ਉਹਨਾਂ ਸੈਲਫ ਹੈਲਪ ਗਰੁੱਪਾਂ ਦੇ ਰਾਹੀਂ ਆਪਦੇ ਪਰਿਵਾਰ ਨੂੰ ਪਾਲ ਰਹੀਆਂ ਨੇ ਔਰ ਸਹਿਕਾਰਤਾ ਮੂਵਮੈਂਟ ਦੇ ਅੰਦਰ ਆਪਣਾ ਯੋਗਦਾਨ ਪਾ ਰਹੇ ਨੇਗੇ। ਸਾਰੇ ਸਾਡੇ ਡਿਪਾਰਟਮੈਂਟ, ਜੇ ਮੈਂ ਗੱਲ ਕਰਾਂ ਮਿਲਕ ਫੈਡ, ਮਾਰਕ ਫੈਡ, ਪੰਜਾਬ ਰਾਜ ਸਹਿਕਾਰੀ ਬੈਂਕ, ਪੰਜਾਬ ਰਾਜ ਸਹਿਕਾਰੀ ਖੇਤੀਬਾੜੀ ਵਿਕਾਸ bank, house fed, sugar fed, labour fed, ਇਹ ਸਾਰੀਆਂ ਉਹ ਇੰਸਟੀਟਿਊਸ਼ਨ ਨੇਗੀਆਂ ਜਿਹੜੀਆਂ ਕੋਆਪਰੇਟਿਵ ਡਿਪਾਰਟਮੈਂਟ ਦੇ ਅੰਦਰ ਆਉਂਦੀਆਂ ਨੇਗੀਆਂ ਔਰ ਸਾਰੀਆਂ ਪੰਜਾਬ ਦੀ ਆਰਥਿਕਤਾ ਨੂੰ ਪੰਜਾਬ ਦੀ ਆਰਥਿਕਤਾ ਨੂੰ ਅੱਗੇ ਵਧਾ ਰਹੀਆਂ ਨੇਗੀਆਂ, ਆਰਥਿਕਤਾ ਦੇ ਅੰਦਰ ਆਪਣਾ ਯੋਗਦਾਨ ਪਾ ਰਹੀਆਂ ਨੇਗੀਆਂ। ਔਰ ਖਾਸ ਕਰਕੇ ਜੇ ਗੱਲ ਕਰੀਏ, ਕਿਉਂਕਿ ਪੰਜਾਬ ਇੱਕ ਐਗਰੀਕਲਚਰ ਸਟੇਟ ਆ, ਪੰਜਾਬ ਇੱਕ ਖੇਤੀਬਾੜੀ ਸੂਬਾ ਗਾ ਔਰ ਇਸ ਸੂਬੇ ਦੇ ਅੰਦਰ ਸਹਿਕਾਰੀ ਸਭਾਵਾਂ ਆਪਣਾ ਵਡਮੁੱਲਾ ਯੋਗਦਾਨ ਪੰਜਾਬ ਦੇ ਕਿਸਾਨ ਦੀ ਉੱਨਤੀ ਦੇ ਲਈ, ਪੰਜਾਬ ਦੇ ਫਾਰਮਰ ਨੂੰ ਅੱਗੇ ਵਧਾਉਣ ਦੇ ਲਈ, ਪੰਜਾਬ ਡਿਪਾਰਟਮੈਂਟ ਨੂੰ ਹੋਰ ਤਕੜਾ ਕਰਨ ਲਈ ਆਪਣਾ ਯੋਗਦਾਨ ਲਗਾਤਾਰ ਪਾ ਰਹੇ ਨੇ। ਜੇ ਮੈਂ ਮਿਲਕ ਫੈਡ ਦੀ ਗੱਲ ਕਰਾਂ, ਪੰਜਾਬ ਦਾ ਮਿਲਕ ਫੈਡ ਅਦਾਰਾ ਜਿਹੜਾ ਉਹਨੇ ਹੁਣ ਤੱਕ ਦਾ ਸਭ ਤੋਂ ਸਰਬੋਤਮ ਰਿਕਾਰਡ ਜਿਹੜਾ ਇਸ ਸਰਕਾਰ 'ਚ ਕਾਇਮ ਕੀਤਾ ਗਾ। ਇਕੱਤੀ ਲੱਖ ਲੀਟਰ ਦੁੱਧ ਦੀ ਇਕੱਤੀ ਲੱਖ ਲੀਟਰ ਦੁੱਧ ਦੀ ਜਿਹੜੀ ਆ ਉਹਨਾਂ ਨੇ ਖਰੀਦ ਜਿਹੜੀ ਆ ਖਰੀਦਿਆ ਉਸ ਦੁੱਧ ਨੂੰ ਇਸ ਸਾਲ ਦੇ ਅੰਦਰ ਔਰ ਉਹਦੀ ਸਾਂਭ ਸੰਭਾਲ ਕੀਤੀ ਔਰ ਪ੍ਰੋਡਕਟ ਬਣਾ ਕੇ ਜਿਹੜੇ ਨੇਗੇ ਉਹ ਜਿਹੜੇ ਪੰਜਾਬ 'ਚ ਵੇਚੇ ਵੀ ਔਰ ਦੇਸ਼ ਭਰ ਦੇ ਵਿੱਚ ਵੇਚੇ। ਇਸ ਤੋਂ ਬਿਨਾਂ ਇਸ ਤੋਂ ਬਿਨਾਂ ਤਿੰਨ ਨਵੇਂ ਪ੍ਰੋਡਕਟ ਜਿਹੜੇ ਨੇ ਮਿਲਕ ਫੈਡ ਵੱਲੋਂ ਅੱਜ ਲਾਂਚ ਕੀਤੇ ਗਏ, ਜਿਨ੍ਹਾਂ ਵਿੱਚ ਕਰੀਮ ਅਤੇ ਦਹੀਂ ਕਰੀਮ ਅਤੇ ਦਹੀਂ ਅਤੇ ਘੱਟ ਫੈਟ ਵਾਲੇ ਡੇਅਰੀ ਡੇਅਰੀ ਜਿਹੜੇ ਫਾਈਟਰ ਨੇ ਉਹਨਾਂ ਦੀ ਸ਼ੁਰੂਆਤ ਕੀਤੀ ਆ ਵਾਈਟਰ ਨੇ। ਇਸੇ ਤਰ੍ਹਾਂ ਗਾਂ ਦਾ ਘਿਓ ਗਾਂ ਦਾ ਘਿਓ ਦਾ ਜਿਹੜਾ ਪਾਊਚ ਆ, ਉਹ ਤੀਹ ਮਿਲੀਲੀਟਰ ਦੇ ਵਿੱਚ, ਯਾਨੀ ਛੋਟਾ ਪਾਊਚ ਦਿੱਤਾ ਗਿਆ ਗਾਂ ਦੇ ਘਿਓ ਦਾ। ਇਹ ਬਹੁਤ ਵੱਡੀ, ਮੈਂ ਸਮਝਦਾ, ਇੱਕ ਉਪਲਬਧਤਾ ਸਾਡੇ ਮਿਲਕ ਫੈਡ ਨੇ ਕੀਤੀ ਹੈ। ਇਸੇ ਤਰ੍ਹਾਂ ਨਮਕ ਰਹਿਤ ਚਿੱਟਾ ਮੱਖਣ, ਜਿਹੜਾ ਚਿੱਟਾ ਮੱਖਣ ਆ ਨਮਕ ਰਹਿਤ, ਉਹਦੀ ਵੀ ਲਾਂਚਿੰਗ ਜਿਹੜੀ ਆ ਅੱਜ ਮਿਲਕ ਫੈਡ ਵੱਲੋਂ ਕੀਤੀ ਗਈ ਆ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਸ਼ੂਗਰ ਫੈਡ ਦੀ, ਪੰਜਾਬ ਦੇ ਸ਼ੂਗਰ ਫੈਡ ਅਦਾਰਾ ਜਿਹੜਾ ਉਹਨੇ ਆਪਣਾ, ਕਿਉਂਕਿ ਪੰਜਾਬ ਸਰਕਾਰ ਜਦੋਂ ਆਈ ਆ, ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਬਣੇ, ਤਾਂ ਉਸ ਸਮੇਂ ਬਹੁਤ ਸਾਰੇ ਬਕਾਏ ਕਿਸਾਨਾਂ ਦੇ, ਪੁਰਾਣੀ ਕਾਂਗਰਸ ਸਮੇਂ ਦੇ, ਕਾਂਗਰਸ ਪਾਰਟੀ ਦੀ ਸਰਕਾਰ ਦੇ ਸਮੇਂ ਬਕਾਏ ਜਿਹੜੇ ਪੈਂਡਿੰਗ ਪਏ ਸੀ, ਲਗਭਗ ਚਾਰ ਸੌ ਕਰੋੜ ਤੋਂ ਉੱਪਰ ਦੇ ਪੈਸੇ ਪਏ ਸੀ ਪੈਂਡਿੰਗ, ਉਹ ਸਾਰੇ ਜਦੋਂ ਤੁਰੰਤ ਜਾਰੀ ਕੀਤੇ ਗਏ ਤਾਂ ਉਹਦੇ ਨਾਲ ਗੰਨਾ ਕਾਸ਼ਤਕਾਰਾਂ ਨੂੰ ਵੱਡਾ ਹੁਲਾਰਾ ਮਿਲਿਆ, ਵੱਡਾ ਹੰਗਾਰਾ ਮਿਲਿਆ। ਔਰ ਅੱਜ ਪੰਜਾਬ ਦਾ ਜਿਹੜਾ ਸ਼ੂਗਰ ਦੇ ਥੱਲੇ ਰਕਬਾ ਗਾ, ਉਹ ਲਗਭਗ ਪੰਜਾਹ ਹਜ਼ਾਰ ਹੈਕਟੇਅਰ ਸੀ ਦੋ ਹਜ਼ਾਰ ਬਾਈ ਚ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਅੱਜ ਉਹ ਵੱਧ ਕੇ ਸਾਢੇ ਛਪੰਜਾ ਹਜ਼ਾਰ ਹੈਕਟੇਅਰ ਹੋ ਗਿਆ, ਯਾਨੀ ਸਾਢੇ ਛੇ ਹਜ਼ਾਰ ਹੈਕਟੇਅਰ ਨਵਾਂ ਜਿਹੜਾ ਐਡ ਇਸ ਕਰਕੇ ਹੋਇਆ ਕਿਉਂਕਿ ਸਰਕਾਰ ਨੇ ਪੰਜਾਬ ਦੇ ਗੰਨਾ ਕਾਸ਼ਤਕਾਰਾਂ ਦੀ ਬਾਂਹ ਫੜੀ ਔਰ ਗੰਨੇ ਦੇ ਪੈਸੇ ਜਿਹੜੇ ਨੇ ਉਹ ਸਮੇਂ ਸਿਰ ਦਿੱਤੇ ਰਹੇ। ਇਸੇ ਤਰੀਕਾ ਜਿਵੇਂ ਭੋਗਪੁਰ ਸਹਿਕਾਰੀ ਖੰਡ ਮਿੱਲ ਆ, ਉਹਦੇ ਅੰਦਰ ਕੋ ਜਨਰੇਸ਼ਨ ਦਾ ਜਿਹੜਾ ਕੋ ਜਨਰੇਸ਼ਨ ਚੌਦਾਂ ਮੈਗਾਵਾਟ ਦਾ ਅਸੀਂ ਪਲਾਂਟ ਲਾਇਆ, ਉਹਦੇ ਨਾਲ ਸਾਢੇ ਪੰਦਰਾਂ ਕਰੋੜ ਰੁਪਏ ਤੋਂ ਉੱਪਰ ਦੀ ਕਮਾਈ ਜਿਹੜੀ ਆ ਉਹ ਮਿੱਲ ਨੂੰ ਹੋਈ ਆ। ਇਹ ਮੈਂ ਤਾਂ ਗੱਲ ਕਰ ਰਿਹਾ ਕਿ ਪੰਜਾਬ ਦੇ ਸਹਿਕਾਰਤਾ ਡਿਪਾਰਟਮੈਂਟ ਦੇ ਜਿਹੜੇ ਕਦਮ ਨੇ ਉਹ ਲਗਾਤਾਰ ਤਰੱਕੀ ਵੱਲ ਵਧ ਰਹੇ ਨੇ, ਲਗਾਤਾਰ ਜਿਹੜਾ ਇੰਪਰੂਵਮੈਂਟ ਹੋਈ ਆ। ਇਸੇ ਤਰ੍ਹਾਂ ਮਾਰਕਫੈਡ ਦੀ ਗੱਲ ਕਰਾਂ, ਮਾਰਕਫੈਡ ਨੇ ਵੀ ਨਵੇਂ ਆਪਣੇ ਗੋਲ ਸੈੱਟ ਕੀਤੇ, ਚਾਹੇ ਉਹ ਮੂੰਗੀ ਦੀ ਖਰੀਦ ਦੇ ਹੋਣ, ਔਰ ਜਿਹਦੇ ਨਾਲ ਪੰਜਾਬ ਦਾ ਲਗਭਗ ਪੰਤਾਲੀ ਸੌ ਤੋਂ ਉੱਪਰ ਪੰਜਾਬ ਦੇ ਕਿਸਾਨ ਨੂੰ ਫਾਇਦਾ ਹੋਇਆ ਔਰ ਡਾਈਵਰਸਿਫਿਕੇਸ਼ਨ ਵੱਲ ਕਦਮ ਜਿਹੜੇ ਨੇ ਉਹ ਪੰਜਾਬ ਦੇ ਹੋਏ। ਇਸੇ ਤਰੀਕੇ ਜਿਹੜਾ ਸਹਿਕਾਰੀ ਬੈਂਕ ਆ, ਉਹਦਾ ਕੰਪਿਊਟਰੀਕਰਨ ਉਹਦਾ ਕੰਪਿਊਟਰੀਕਰਨ ਪੰਜਾਬ 'ਚ ਹੋਇਆ ਔਰ ਲਗਭਗ ਅੱਜ ਪੰਜਾਬ ਦੀਆਂ ਸਹਿਕਾਰੀ ਬੈਂਕ ਦੀਆਂ ਅੱਧੀਆਂ ਬ੍ਰਾਂਚਾਂ ਦਾ ਕੰਪਿਊਟਰੀਕਰਨ ਮੁਕੰਮਲ ਹੋ ਚੁੱਕਿਆ ਔਰ ਅੱਧੀਆਂ ਰਹਿੰਦੀਆਂ ਨੇ, ਉਹਨਾਂ ਦਾ ਕੰਮ ਵੀ ਜਿਹੜਾ ਬੜੀ ਜਲਦੀ ਪੂਰਾ ਹੋ ਜਾਊਗਾ। ਲੇਬਰ ਫੈਡ ਨੇ ਬਿਲਕੁਲ ਲੇਬਰ ਫੈਡ ਸੁਸਾਇਟੀਆਂ ਰਜਿਸਟਰ ਕਰਦਾਗਾ, ਉਹਨਾਂ ਨੇ ਬੜੇ ਅੱਛੇ ਆਪਣੇ ਰਿਜ਼ਲਟ ਦਿੱਤੇ ਨੇਗੇ। ਸੋ ਅੱਜ ਜਿਹੜਾ ਇਹ ਵੀਕ ਦਾ ਅੰਤਮ ਦਿਨ ਸੀਗਾ, ਉਹਦੇ ਉੱਤੇ ਸਾਰੀਆਂ ਉਹਨਾਂ ਸਾਥੀਆਂ ਨੂੰ ਸਨਮਾਨਿਤ ਕੀਤਾ ਗਿਆ, ਉਹਨਾਂ ਦਾ ਹੌਸਲਾ ਵਧਾਇਆ ਗਿਆ ਜਿਹੜੇ ਸਹਿਕਾਰਤਾ ਦੇ ਖੇਤਰ ਨੂੰ ਹੋਰ ਅੱਗੇ ਲੈ ਕੇ ਜਾ ਰਹੇ ਨੇਗੇ, ਜਿਹੜੇ ਸਾਡੀ ਸਹਿਕਾਰਤਾ, ਕਿਉਂਕਿ ਪੰਜਾਬ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ ਸਹਿਕਾਰਤਾ, ਪੰਜਾਬ ਦੀ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਆ, ਕਿਉਂਕਿ ਸਿੱਧੀ ਕਿਸਾਨੀ ਨਾਲ ਜੁੜੀ ਹੋਈ ਆ, ਸਿੱਧੀ ਫਾਰਮਰ ਨਾਲ ਜੁੜੀ ਹੋਈ ਆ। ਸੋ ਉਹਨੂੰ ਅਸੀਂ ਹੋਰ ਮਜ਼ਬੂਤ ਕਰ ਰਹੇ ਹਾਂਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਅੱਛੇ ਰਿਜ਼ਲਟ ਜਿਹੜੇ ਨੇਗੇ ਦੇਖਣ ਨੂੰ ਮਿਲਣਗੇ।
चीमा जी, पोल्यूशन पंजाब और दिल्ली के अंदर बढ़ चुका है, ब्लेम गेम चल रही है पोल्यूशन पर।
ਜਿੱਥੇ ਦੇਖੋ, ਰੰਧਾਵਾ ਸਾਹਿਬ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰਨਾ ਚਾਹੀਦਾ। ਗੈਂਗਸਟਰ ਪੈਦਾ ਕਰਨ ਵਾਲੇ ਕੌਣ ਨੇ? ਕੋਈ ਬੰਦਾ, ਵਿਅਕਤੀ, ਤੁਸੀਂ ਸਾਰੇ ਸਮਝਦਾਰ ਹੋ, ਪੰਜਾਬ ਦੇ ਲੋਕ ਸਮਝਦਾਰ ਨੇ, ਕੋਈ ਵੀ ਵਿਅਕਤੀ ਰਾਤੋਂ ਰਾਤ ਗੈਂਗਸਟਰ ਨਹੀਂ ਬਣਦਾ ਹੈਗਾ। ਉਹ ਭਾਈ ਉਹਨਾਂ ਤੇ ਚਾਲੀ ਚਾਲੀ ਕੇਸ, ਪੰਜਾਹ ਪੰਜਾਹ ਕੇਸ, ਪਿਛਲੇ ਪੰਦਰਾਂ ਪੰਦਰਾਂ ਸਾਲ ਤੋਂ ਹਿਸਟਰੀ ਸ਼ੀਟ, ਪਿਛਲੇ ਦਸ ਦਸ ਸਾਲ ਤੋਂ ਹਿਸਟਰੀ ਸ਼ੀਟਰ, ਪਿਛਲੇ ਪੰਜ ਪੰਜ ਸਾਲ ਤੋਂ ਹਿਸਟਰੀ ਸ਼ੀਟਰ, ਉਹ ਕਿਹਨੇ ਪੈਦਾ ਕੀਤੇ ਪੰਜਾਬ 'ਚ? ਜਾਂ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੀ ਰਾਜ ਰਿਹਾਗਾ ਜਾਂ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ। ਸੋ ਗੈਂਗਸਟਰ ਪੈਦਾ ਕਰਨ ਵਾਲੀਆਂ ਪਾਰਟੀਆਂ ਕਿਹੜੀਆਂ ਨੇ? ਜਾਂ ਕਾਂਗਰਸ ਪਾਰਟੀ ਆ ਜਾਂ ਅਕਾਲੀ ਦਲ ਆ? ਚੰਗਾ ਹੁੰਦਾ ਜੋ ਆਪਣੀ ਪਾਰਟੀ ਛੱਡ ਕੇ ਆਜ਼ਾਦ ਲੜਦੇ, ਫਿਰ ਇਹ ਗੱਲ ਤੇ ਬੋਲ ਸਕਦੇ ਸੀਗੇ। ਸੋ ਪੰਜਾਬ ਜਾਣਦਾ ਕਿ ਗੈਂਗਸਟਰ ਖੁਦ ਉਹਨਾਂ ਨੇ ਪੈਦਾ ਕੀਤੇ ਨੇ, ਸਾਡੇ ਤੇ ਝੂਠਾ ਦੋਸ਼ ਲਾ ਰਹੇ ਨੇ।
ਪਰ ਉਹ ਕਹਿ ਰਹੇ ਨੇ ਦੋ ਸਾਲ ਤੋਂ ਕਾਰਵਾਈ ਤਾਂ ਤੁਸੀਂ ਕੀਤੀ ਨਹੀਂ ਉਹਨਾਂ ਤੇ, ਉਹ ਕਹਿੰਦੇ ਚੈਲੰਜ ਕੀਤਾ ਸੀ, ਕਾਰਵਾਈ ਕਰ ਲਓ।
ਪੰਜਾਬ ਦੇ ਅੰਦਰ ਐਂਟੀ ਗੈਂਗਸਟਰ ਫੋਰਸ ਦਾ ਗਠਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤਾ। ਸਭ ਤੋਂ ਵੱਧ ਗੈਂਗਸਟਰਾਂ ਦਾ ਸਫਾਇਆ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਮੇਂ ਹੋਇਆਗਾ। ਸੋ ਜੋ ਕੁਛ ਮਰਜ਼ੀ ਕਹੀ ਜਾਣ, ਅੱਜ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਆ ਔਰ ਪੰਜਾਬ ਤਰੱਕੀ ਕਰ ਰਿਹਾ
ਅੰਸਾਰੀ ਵਾਲੇ ਮਾਮਲੇ ਤੇ ਕਾਰਵਾਈ ਕਿਉਂ ਨਹੀਂ ਕੀਤੀ ਜੀ ਸਰਕਾਰ?
ਹੈ ਜੀ।
ਅੰਸਾਰੀ ਵਾਲੇ ਮਾਮਲੇ ਤੇ ਕਹਿੰਦੇ ਕਾਰਵਾਈ।
ਬਿਲਕੁਲ, ਚਾਰੇ ਸੀਟਾਂ ਤੇ ਅੱਜ VOTING ਹੋ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਉਹਨਾਂ ਜਿਹੜੇ ਚਾਰ ਸੀਟਾਂ ਦੇ ਵੋਟਰ ਨੇਗੇ, ਉਹਨਾਂ ਨੂੰ ਅਪੀਲ ਕਰਦਾ ਕਿ ਆਪਣੇ ਘਰਾਂ ਚੋਂ ਨਿਕਲੋ, ਅਮਨ ਸ਼ਾਂਤੀ ਦੇ ਨਾਲ ਜਾ ਕੇ ਆਪਣੇ ਮਤ ਦਾ ਪ੍ਰਯੋਗ ਕਰੋ, ਵੋਟਾਂ ਪਾਓ ਔਰ ਮੈਨੂੰ ਪੂਰਨ ਉਮੀਦ ਆ ਕਿ ਚਾਰੇ ਸੀਟਾਂ ਆਮ ਆਦਮੀ ਪਾਰਟੀ ਵੱਡੀ ਲੀਡ ਨਾਲ ਜਿੱਤ।